ਨਗਰ ਨਿਗਮ ਫਗਵਾੜਾ ਅਤੇ ਪੁਲਿਸ ਪ੍ਰਸ਼ਾਸਨ ਨੇ ਦੁਕਾਨਦਾਰਾਂ ਵੱਲੋਂ ਸ਼ਹਿਰ ਵਿੱਚ ਨਜਾਇਜ਼ ਕੀਤੇ ਕਬਜ਼ੇ ਹਟਵਾਏ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਨਾਰ ਸਾਹਿਬ ਦੀ ਗੱਡੀ ਆ ਗਈ ਹੈ ਕਹਿੰਦੇ। ਚਲੋ ਚਲੋ, ਚੱਕੋ। ਸਾਈਡ ਤੇ ਹੋ ਜਾ ਬੀਬੀ। ਓਏ ਓਏ ਭਰਾਵਾ, ਦੇਖੀ।
ਬੱਲੇ ਇਹ ਬਜ਼ਾਰੀ ਵਾਲੇ ਆਏ ਆ ਬਾਜ਼ਾਰ ਦੇ ਵਿੱਚ, ਕੀ ਕਹਿਣਾ ਚਾਹੁੰਦੇ ਆ ਇਹਦੇ ਬਾਰੇ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਤਹਿ ਬਜ਼ਾਰੀ ਵਾਲੇ ਰੋਜ਼ ਆਇਆ ਕਰਨ ਸਾਡੇ ਬਾਜ਼ਾਰ। ਅਸੀਂ ਪ੍ਰਸ਼ਾਸਨ ਨੂੰ ਬੜੀ ਵਾਰੀ ਬੇਨਤੀ ਕੀਤੀ ਵੀ ਸਿਨੇਮਾ ਰੋਡ ਤੋਂ ਲੰਘਣਾ ਬਹੁਤ ਮੁਸ਼ਕਿਲ ਆ, ਪਰ ਪ੍ਰਸ਼ਾਸਨ ਚਲੋ ਸ਼ੁਕਰ ਆ ਜਾ ਗਿਆ। ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਹ ਇਸੇ ਤਰ੍ਹਾਂ ਜਾਂ ਤਾਂ ਸਾਡੇ ਦੁਕਾਨਦਾਰਾਂ ਨੂੰ ਸਮਝਾ ਦੇਣ, ਇੱਕ ਯੈਲੋ ਲਾਈਨ ਲਵਾ ਦੇਣ ਵੀ ਉਹ ਤੋਂ ਅੱਗੇ ਨਾ ਆਉਣ, ਨਹੀਂ ਤੇ ਫਿਰ ਮੇਰੀ ਦੁਕਾਨਦਾਰਾਂ ਨੂੰ ਵੀ ਅਪੀਲ ਹੈ ਵੀ ਉਹ ਵੀ ਜੋ ਪ੍ਰਸ਼ਾਸਨ ਕਹਿੰਦਾ ਵੀ ਯੈਲੋ ਲਾਈਨ ਤੋਂ ਅੱਗੇ ਨਾ ਆਓ, ਤੇ ਕਿਰਪਾ ਕਰਕੇ ਅੱਗੇ ਨਾ ਆਓ।
ਯੈਲੋ ਲਾਈਨ ਕਈ ਵਾਰੀ ਲੱਗੀ ਆ, ਕਈ ਵਾਰੀ ਹਟੀ ਆ, ਲੇਕਿਨ ਇਹ ਮਤਲਬ ਕਿ ਯੈਲੋ ਲਾਈਨ ਦੀ ਉਲੰਘਣਾ ਕਰਦੇ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਨਹੀਂ, ਜੇ- ਜੇ ਕੋਈ ਉਲੰਘਣਾ ਕਰਦਾ ਤੇ ਪ੍ਰਸ਼ਾਸਨ ਕੋਲ ਅਖਤਿਆਰ ਹੈ ਵੀ ਸਾਡੇ ਚਲਾਨ ਕਰੇ ਬਿਨਾਂ ਦਵਾਈ ਤੋਂ ਅਸੀਂ।
ਜਿੱਦਾਂ ਮਤਲਬ ਕਿ ਇਹ ਮਤਲਬ ਕਿ ਤਹਿ ਬਜ਼ਾਰੀ ਦੀ ਟੀਮ ਆਂਦੀ ਆ, ਕੁਛ ਟਾਈਮ ਬਾਅਦ ਮਤਲਬ ਕਿ ਜਿ- ਜਿੱਦਾਂ ਜਿੱਦਾਂ ਦਾ ਸਮਾਨ ਚੱਕਦੇ ਆ, ਉਸ ਮਤਲਬ ਕਿ ਪੰਜਾਂ ਸੱਤਾਂ ਮਿੰਟਾਂ ਬਾਅਦ ਸਮਾਨ ਆਪਣੀ ਆਪਣੀ ਥਾਂ 'ਤੇ ਦੁਕਾਨਦਾਰ ਲਾ ਲੈਂਦੇ ਆ।
ਦਿੱਕਤ ਇਹ ਵੀ ਪ੍ਰਸ਼ਾਸਨ ਤੋਂ ਅਸੀਂ ਡਰਦੇ ਹੀ ਨਹੀਂ। ਜੇ ਸਾਨੂੰ ਪ੍ਰਸ਼ਾਸਨ ਦਾ ਡਰ ਹੋਵੇ, ਜੇ ਉਹਨਾਂ ਨੇ ਕੁਝ ਕਰਨਾ ਹੋਵੇ ਤੇ ਕੋਈ ਵੀ ਜਿਹੜਾ ਦੁਕਾਨਦਾਰ ਹੈ ਯੈਲੋ ਲਾਈਨ ਤੋਂ ਬਾਹਰ ਨਹੀਂ ਆਊਗਾ।
ਜਿਹੜਾ ਕਰ ਰਹੇ ਆ ਗਊਸ਼ਾਲਾ ਰੋਡ ਵਗੈਰਾ ਸਾਰੇ ਬਾਜ਼ਾਰਾਂ ਦੇ ਵਿੱਚ ਚੈਕਿੰਗ ਕਰ ਰਹੇ ਆ, ਕਿਸ ਸੰਬੰਧ ਵਿੱਚ ਚੈਕਿੰਗ ਕਰ ਰਹੇ ਆ?
ਇਹ ਤਹਿ ਬਜ਼ਾਰੀ ਦੀ ਅਸੀਂ ਡਿਊਟੀ ਸਾਡੀ ਮੈਡਮ ਵੱਲੋਂ ਲਗਾਈ ਗਈ, ਕਮਿਸ਼ਨਰ ਮੈਮ ਵੱਲੋਂ, ਵੀ ਜਿਹੜੇ ਬਾਜ਼ਾਰਾਂ ਦੇ ਵਿੱਚ ਇਨਕਰੋਚਮੈਂਟ ਜਿਹੜੀ ਆ ਬਹੁਤ ਜ਼ਿਆਦਾ ਕੀਤੀ ਹੋਈ ਆ ਦੁਕਾਨਦਾਰਾਂ ਵੱਲੋਂ। ਇਹਨਾਂ ਨੂੰ ਤਾੜਨਾ ਵੀ ਕਰ ਰਹੇ ਆ ਵੀ ਸਮਾਨ ਬਾਹਰ ਨਾ ਲਗਾਓ, ਤੇ ਜਿਹੜਾ ਨਹੀਂ ਮੰਨਦਾ ਉਹਦਾ ਅਸੀਂ ਚੁੱਕ ਵੀ ਰਹੇ ਹਾਂ, ਫਿਰ ਜੁਰਮਾਨਾ ਭਰ ਕੇ ਆਪਣਾ ਲਏਗਾ।
ਸਰ, ਅੱਜ ਕੋਈ ਚਲਾਨ ਵਗੈਰਾ ਵੀ ਕੀਤਾ ਜਾਂ ਕੋਈ ਵਾਰਨ ਵਗੈਰਾ ਦੇ ਕੇ ਛੱਡ ਦਿੱਤੇ ਆ?
ਨਹੀਂ, ਅੱਜ ਵਾਰਨਿੰਗ ਹੀ ਦੇ ਰਹੇ ਆ ਜੀ, ਜੇ ਨਹੀਂ ਹਟਣਗੇ ਫਿਰ ਨਾਮ ਨੋਟ ਕਰਕੇ ਚਲਾਨ ਵੀ ਕੀਤੇ ਜਾਣਗੇ ਐਜ਼ ਪਰ।
ਸਰ, ਜਿੱਦਾਂ ਹੁਣ ਤੁਸੀਂ ਇਹ ਗੇੜਾ ਲਾਉਂਦੇ ਆ, ਉਸ ਤੋਂ ਬਾਅਦ ਇਹ ਤੁਰੰਤ ਫੇਰ ਸਮਾਨ ਇਹਨਾਂ ਦਾ ਉੱਥੇ ਦਾ ਉੱਥੇ ਰੱਖ ਦਿੰਦੇ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਸਰ?
ਉਹ ਤਾਂ ਦੇਖੋ ਜੀ, ਨੈਚੁਰਲੀ ਗੱਲ ਹੀ ਹੈ, ਉਹ ਤਾਂ ਜਿਹੜੇ ਮਰਜ਼ੀ ਸ਼ਹਿਰ ਚਲੇ ਜਾਓ ਤੁਸੀਂ।
ਹਾਂਜੀ ਸਰ, ਅੱਜ ਦਾ ਜਿਹੜੇ ਚੈਕਿੰਗ ਦਾ।
ਅ, ਮਾਨਯੋਗ ਕਮਿਸ਼ਨਰ ਸਾਹਿਬ ਫਗਵਾੜਾ ਤੇ ਐਸਪੀ ਸਾਹਿਬ ਫਗਵਾੜਾ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਜਿਹੜੀ ਅੱਜ ਬਾਜ਼ਾਰ ਦੇ ਵਿੱਚ ਜਿਹੜੀ ਤਹਿ ਬਾਜ਼ਾਰੀ ਆ ਜਾਂ ਲੋਕਾਂ ਨੇ ਇਲੀਗਲ ਇਨਕਰੋਚਮੈਂਟ ਕੀਤੀ ਹੋਈ ਆ, ਉਹਦੇ ਰਿਗਾਰਡਿੰਗ ਅਸੀਂ ਅੱਜ ਸਾਰੇ ਬਾਜ਼ਾਰਾਂ ਦੇ ਵਿੱਚ ਚੈਕਿੰਗ ਕਰ ਰਹੇ ਹਾਂ ਤੇ ਜਿਨ੍ਹਾਂ ਨੇ ਵੀ ਸਮਾਨ ਵਧਾ ਕੇ ਲਾਇਆ ਹੋਇਆ ਉਹਨਾਂ ਨੂੰ ਇੱਕ ਵਾਰਨਿੰਗ ਦੇ ਰਹੇ ਹਾਂ ਤੇ ਅਗਰ ਤੇ ਇਹਨੂੰ ਫੋਲੋ ਕਰਨਗੇ ਤੇ ਨਹੀਂ ਤਾਂ ਇਹਨਾਂ ਦੇ ਖਿਲਾਫ ਜਿਹੜਾ ਲੀਗਲ ਐਕਸ਼ਨ ਲਿਆ ਜਾਵੇ।
ਸਰ, ਕੋਈ ਚਲਾਨ ਵਗੈਰਾ ਵੀ ਕੱਟੇ ਅੱਜ?
ਅਜੇ ਕਰ ਰਹੇ ਹਾਂ ਅਸੀਂ, ਬਾਕੀ ਦੇਖਦੇ ਹਾਂ। ਜਿਹੜਾ ਤਾਂ ਲੋਕਾਂ ਨੇ ਵੈਸੇ ਕਾਫੀ ਕਲੀਅਰ ਹੋ ਗਿਆ ਹੈ, ਜਿਹੜੇ ਨਹੀਂ ਮੰਨਦੇ ਉਹਨਾਂ ਤੇ ਫਿਰ ਖਿਲਾਫ ਐਕਸ਼ਨ।